ਹਾਂਜੀ, ਬਲੈਕ ਸਪੈਸ਼ਲ ਆਪਣੇ ਕੋਲ ਫੁੱਲ ਸਟਾਕ ਦੇ ਵਿੱਚ ਆ ਗਿਆ ਜੀ। ਜਿਹਨੇ ਆਰਡਰ ਕਰਨਾ, ਪਲੀਜ਼ ਜਲਦੀ ਜਲਦੀ ਆਰਡਰ ਕਰ ਲਿਓ। ਫੈਬਰਿਕ ਨਵਾਂ ਆਇਆ ਜੀ, ਗਲਾਸ ਔਰਗੈਂਜ਼ਾ ਫੈਬਰਿਕ ਦੇ ਵਿੱਚ ਹੈ, ਸਪੈਸ਼ਲ ਬਲੈਕ ਹੈ ਓਨਲੀ ਜੀ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾ ਲਓ। ਡਿਜੀਟਲ ਫਲੋਰਲ ਸੈਟ ਪ੍ਰਿੰਟ ਆਊਗਾ ਜੀ। ਤੁਸੀਂ ਇਹਦਾ ਕੁਝ ਵੀ ਬਣਾ ਸਕਦੇ ਹੋ, ਮਤਲਬ ਕਿ ਸੂਟ ਬਣਾਉਣਾ ਜੀ, ਕੋਈ ਫਰੋਕ ਸੂਟ ਬਣਾਉਣਾ ਹੈ, ਕੋਈ ਪੰਜਾਬੀ ਸੂਟ ਬਣਾਉਣਾ ਹੈ, ਕੋਈ ਪਲਾਜ਼ੋ ਸੂਟ ਬਣਾਉਣਾ ਹੈ। ਮਤਲਬ ਸਭ ਤੋਂ ਬੈਸਟ ਕੁਆਲਿਟੀ ਹੈ ਜੀ, ਸਭ ਤੋਂ ਬੈਸਟ ਡਿਜ਼ਾਈਨ ਹੈ। ਸਪੈਸ਼ਲ ਬਲੈਕ ਦੇ ਵਿੱਚ ਫੈਬਰਿਕ ਨਵਾਂ ਆ ਗਿਆ ਜੀ, ਗਲਾਸ ਔਰਗੈਂਜ਼ਾ ਫੈਬਰਿਕ ਦੇ ਵਿੱਚ ਡਿਜੀਟਲ ਪ੍ਰਿੰਟ ਹੈ ਜੀ। ਪ੍ਰਾਈਸ ਓਨਲੀ ਔਨ 550, 550 ਰੁਪਏ ਦਾ। ਸ਼ਿਪਿੰਗ ਚਾਰਜ ONLINE PAYMENT ਦੇ ਵਿੱਚ 50 ਰੁਪਏ ਨੇ ਜੀ, ਸੀਓਡੀ ਦੇ ਵਿੱਚ 100 ਰੁਪਿਆ। ਆਲ ਇੰਡੀਆ ਡਿਲੀਵਰੀ ਹੋ ਜੂਗੀ, ਜਿੱਥੇ ਮਰਜ਼ੀ ਆਪਾਂ ਮੰਗਵਾ ਸਕਦੇ ਹਾਂ, ਕੋਰੀਅਰ ਹੋ ਜੂਗਾ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। 550 ਰੁਪਏ ਦਾ ਫਲੋਰਲ ਸੈੱਟ ਪ੍ਰਿੰਟ ਹੈ ਜੀ। ਫਲੋਰਲ ਸੈੱਟ ਪ੍ਰਿੰਟ 550 ਰੁਪਏ ਵਿੱਚ ਮਿਲਣਾ ਹੈ Alisher showroom Bhikhi ਤੇ ਜੀ। ਤਾਂ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ, ਆਨਲਾਈਨ ਆਰਡਰ ਬੁੱਕ ਕਰਵਾ ਸਕਦੇ ਹੋ। 550 ਰੁਪਏ ਦਾ ਮਿਲਣਾ ਫਲੋਰਲ ਸੈੱਟ ਪ੍ਰਿੰਟ। ਨਹੀਂ ਤੁਹਾਨੂੰ ਪਤਾ 900 ਜਾਂ 1000 ਰੁਪਏ ਦੀ ਰੇਂਜ ਦੇ ਵਿੱਚ ਮਿਲਦਾ ਫਲੋਰਲ ਸੈੱਟ ਪ੍ਰਿੰਟ ਹੁੰਦਾ ਜਿਹੜਾ, ਕਿਉਂਕਿ ਸਭ ਤੋਂ ਡਿਜੀਟਲ ਪ੍ਰਿੰਟ ਹੁੰਦਾ ਹੈ, ਕੁਆਲਿਟੀ ਵਾਈਜ਼ ਟੌਪ ਕਲਾਸ ਹੈ ਜੀ। ਫੈਬਰਿਕ ਦੀ ਗੱਲ ਕਰੀਏ, ਫੈਬਰਿਕ ਦੀ ਬੈਸਟ ਹੈ। ਦੇਖੋ ਜੀ, ਫਲੋਰਲ ਸੈੱਟ ਪ੍ਰਿੰਟ ਆਊਗਾ ਜੀ, ਦੀ ਬੈਸਟ ਕੁਆਲਿਟੀ ਹੈ, ਗਲਾਸ ਔਰਗੈਂਜ਼ਾ ਫੈਬਰਿਕ ਹੈ ਜੀ। ਇਸ ਟਾਈਮ ਦਾ ਲੇਟੈਸਟ ਫੈਬਰਿਕ ਹੈ, ਮੋਸਟ ਟ੍ਰੈਂਡਿੰਗ ਫੈਬਰਿਕ ਹੈ ਜੀ, ਮੋਸਟ ਟ੍ਰੈਂਡਿੰਗ ਡਿਜ਼ਾਈਨ ਹੈ। ਮਤਲਬ ਕਿ ਕੁਝ ਵੀ ਤੁਸੀਂ ਇਸ ਤਰ੍ਹਾਂ ਇਹਦੇ ਸੂਟ ਲੈਣ ਲਈ ਸੋਚਣ ਦੀ ਲੋੜ ਨਹੀਂ, ਤਾਂ ਜਲਦੀ ਜਲਦੀ ਆਪਣੇ ਆਰਡਰ ਨੇ ਜਿਹੜੇ ਕਨਫਰਮ ਕਰ ਲਓ। 550 ਰੁਪਏ ਦਾ ਜੀ, ਸ਼ਿਪਿੰਗ ਚਾਰਜ ਮੈਂ ਦੱਸ ਦਿੱਤੀ, ਆਲ ਇੰਡੀਆ ਡਿਲੀਵਰੀ ਹੋ ਜੂ। ਡਿਜੀਟਲ ਪ੍ਰਿੰਟ ਹੈ, ਪ੍ਰਿੰਟ ਚੈੱਕ ਕਰ ਲਓ, ਕਿੰਨਾ ਸੋਹਣਾ ਅਲਟੀਮੇਟ ਪ੍ਰਿੰਟ ਹੈ ਜੀ। 550 ਓਨਲੀ ਜੀ, ਬਿਲਕੁਲ ਮੁਫਤ ਦੇ ਭਾਅ ਸੂਟ ਕਰਤਾ, 550 ਓਨਲੀ।